ਨਹੀਂ, ਤੂੰ ਗੱਲਾਂ ਮਾਰਦੀ ਆ।
ਤੂੰ ਗੱਲਾਂ ਮਾਰਦੀ ਆ, ਤੂੰ ਗੱਲਾਂ ਮਾਰਦੀ ਆ।
ਗੱਲਾਂ ਬੋਲਦੀ ਆ।
ਨਹੀਂ ਨਹੀਂ, ਕਹਿੰਦੀ ਗੱਲਾਂ ਮਾਰਦੀ।
ਆਂਦੀ ਤੂੰ
ਗੱਲਾਂ ਮਾਰਦੀ ਆ, ਗੱਲਾਂ ਮਾਰਦੀ। ਕੀ ਕਹਿਣੀ ਆ?
ਕੀ ਕਹਿਣ ਤੈਨੂੰ?
ਬੜੀਆਂ ਗੱਲਾਂ ਕਰਦੀ, ਕਹਿੰਦੀ ਮੇਰੇ ਲਾਗੋਂ ਚਲ ਜਾ ਇੱਥੋਂ।
ਤੂੰ ਚੱਲ ਜਾ, ਤੂੰ ਚੱਲ ਜਾ ਲਾਗੋਂ।
ਮੇਰੇ ਲਾਗੋਂ ਚਲ ਜਾ ਪਰੇ। ਮੇਰਾ ਮੁੰਡਾ ਵਾ, ਮੇਰਾ ਮੁੰਡਾ, ਮੇਰਾ ਮੁੰਡਾ। ਤੂੰ ਪਰੇ, ਤੂੰ ਜਾ ਆਪਣੀ ਮੰਮੀ ਕੋਲ ਜਾ। ਤੂੰ ਆਪਣੀ ਮੰਮੀ ਦਾ ਮੁੰਡਾ ਵਾ। ਜਾ, ਤੂੰ ਆਪਣੀ ਮੰਮੀ ਕੋਲ ਜਾ। ਉਹ ਆਪਣੀ ਮੰਮੀ ਲਾਗੇ ਆ।
ਚੱਲ ਭੱਜ ਜਾ।
ਤੂੰ ਆਪਣੀ ਮੰਮੀ ਲਾਗੇ ਭੱਜ ਜਾ।
ਚੱਲ ਆ ਜਾ, ਆ ਜਾ, ਪਾਪਾ ਤੇਰਾ ਹੀ ਹੈ ਪਾਪਾ। ਆਜੋ, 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 ਆ ਜਾ।
ਮੇਰਾ ਮੁੰਡਾ ਨਹੀਂ ਕਿਤੇ, ਮੇਰਾ ਮੁੰਡਾ।
ਕਾ ਪਰਾਂ ਹੋ ਜਾਓ, ਕਾ ਪਾਪਾ ਮੇਰਾ ਆ। ਆ ਜਾ, ਆ ਜਾ, ਆ ਜਾ, ਕਾ ਪਰਾਂ ਹੋ ਜਾਓ। ਰੁੱਸ ਗਈ, ਰੁੱਸ ਗਈ। ਬਿੱਲੀ ਆ ਗਈ, ਆਏ ਆਏ ਓਏ ਬਿੱਲੀ, ਬਿੱਲੀ, ਹਾਏ ਹਾਏ, ਇੱਧਰ ਆ ਗਈ। ਜਿਹੜੀ ਛੇਤੀ ਘੁੰਮ ਗਈ ਆਈ। ਮੰਮੀ ਪਾਲਾ, ਪਾਲਾ ਮੈਨੂੰ ਬੱਛੀ ਪਾਲਾ, ਮੰਮੀ ਪਾਲਾ, ਪਾਲਾ। ਹਰਗੁਣ, ਆ ਹਰਗੁਣ ਨੂੰ ਰਹਿਣ ਦੇ, ਹਰਗੁਣ ਨੂੰ ਰਹਿਣ ਦੇ, ਹਰਗੁਣ ਨੂੰ ਰਹਿਣ ਦੇ। ਚੱਲ ਆ ਜਾ, ਆ ਜਾ, ਤਾਂ ਆ ਜਾ, ਛੇਤੀ ਆ ਜਾਓ। ਤੇਰਾ ਫੋਨ ਕਿੱਥੇ ਆ?
ਮੰਮਾ, ਤੇਰਾ ਫੋਨ।
ਕੀ ਲੈ ਦੀ?
ਹਾਂ।
ਕੌਣ ਲੈ ਗਿਆ?
ਬਿੱਲੀ ਜੀ, ਬਿੱਲੀ, ਬਿੱਲੀ ਜੀ।
ਪਾਪਾ ਕੀ ਕਰਦੇ?
ਪਾਪਾ ਕੀ ਕਰਦੇ?
ਹਵਾ ਮਾ ਹਵਾ ਪਾਉਂਦਾ ਹੈ।
ਪਾਉਂਦਾ ਆ।
ਦਾਦਾ ਕਿੱਥੇ ਗਏ?
ਬਾਹਰ ਗਏ ਸਕੂਲ।
ਸਕੂਲ ਗਏ ਆ? ਤੈਨੂੰ ਛੱਡ ਗਈ ਸਕੂਲ? ਚੱਲ ਤੈਨੂੰ ਛੱਡਣ ਨਾ ਪੁੱਤ, ਇਹਨੂੰ ਰਹਿਣ ਦੇ ਹਰਗੁਣ, ਫਿਰ ਤੂੰ ਕੁੱਟ ਖਾਊਂਗੀ, ਮੇਰੇ ਕੋਲ ਕੋਈ ਫਾਇਦਾ ਹੈ? ਰੱਖ ਦੇ ਇਹਨੂੰ ਉੱਥੇ ਹੀ। ਹੁਣ ਉਹਨੇ ਨਾ ਖਿੱਚਣੀ ਲੀਡ, ਵੇਖਿਓ। ਏ ਬਸ ਏਦਾਂ ਖਈਦੇ ਨਹੀਂ ਹੁੰਦੀ ਫਿਰ। ਫਿਰ ਕਹਿੰਦੇ ਮਾਰਨਾ ਨਹੀਂ ਗੁੜੀਆਂ ਨੂੰ। ਦਾਦਾ ਆ ਗਏ। ਇਹਨੂੰ ਇੱਥੇ ਰੱਖ ਦੇ, ਟੁੱਟ ਜਾਣੀ ਐ। ਹਰਗੁਣ, ਚੱਲ ਇੱਧਰ ਆ, ਗੱਲਾਂ ਕਰੀਏ ਭਰਾ। ਉਹਨਾਂ ਤੇ ਆ। ਤੂੰ ਸਕੂਲੇ ਜਾਇਆ ਕਰਨਾ ਹੈ? ਸਕੂਲੇ ਜਾਇਆ ਕਰਨਾ? ਛੱਡ ਆਵਾਂ, ਛੱਡ ਆਵਾਂ? ਚੱਲ ਆ, ਤੈਨੂੰ ਸਕੂਲੇ ਛੱਡ ਕੇ ਆਵਾਂ। ਲਾ ਲੀੜਾ ਗਲ ਚੋਂ। ਚੱਲ ਆ, ਤੈਨੂੰ ਛੱਡ ਕੇ ਆਵਾਂ ਸਕੂਲੇ।
ਓਏ ਓਏ ਮਾਰੀਆ ਦਾਦਾ ਨੇ।
ਤੇਰੀ ਨਹੀਂ ਹੋਈ ਹੋਈ, ਤੇਰੀ ਹੋਈ ਹੋਈ ਹੈਗੇ। ਮਾਈ ਦੇ ਕਹ ਲੱਲੀ।
ਲੱਲੀ।
ਕਹਿ ਲੈ ਲੱਲੀ ਨੂੰ, ਕਹਿ ਲੱਲੀ ਚਿਸ ਖਾਣਾ ਹੈ।
ਗੱਲ ਕਰ ਲਿਆ।
ਗੱਲ ਕਰ ਲਿਆ? ਕੱਟਤਾ ਨਾ ਫੋਨ, ਉਹ ਕੱਟਤਾ ਹੀ।
ਕਟਾ ਤਾਈ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ, ਕਾਇਮ ਹੋ? ਆਪਾਂ ਵਧੀਆ, ਚੜ੍ਹਦੀ ਕਲਾ 'ਚ। ਕੀ ਆਖਣ ਡਈ ਆ? ਕੀ ਆਖਣ ਡਈ ਆ? ਨੇ ਅੱਗੇ ਕੀ ਬੋਲਿਆ? ਨਾ ਕਰੋ ਯਾਰ।
ਚਟਣੀ ਕੁੱਟੀਏ, ਚਟਣੀ ਕੁੱਟੀਏ। ਚਲੋ ਯਾਰ।
ਚਟਨੀ ਕਾਹਦੀ ਕੁੱਟਣੀ?
ਮੂੰਗਰਿਆਂ ਦੀ, ਪੁਦੀਨੇ ਦੀ।
ਲੈਂਦੇ ਆ ਅਸੀਂ ਮੂੰਗਰੇ ਲੈਂਦੇ ਸੱਚ। ਕਹਿੰਦੀ ਜੁੱਤੀ ਪਾ ਦੋ।
ਜੁੱਤੀ ਨਹੀਂ ਆਉਣੀ ਪਾਉਣੀ।
ਅੱਜ ਸਲੂਨ ਗਿਆ ਨਹੀਂ, ਗਿਆ ਸੀਗਾ ਪਰ ਜਲਦੀ ਆ ਗਿਆ। ਸੰਦੀਪ ਠੀਕ ਨਹੀਂ, ਇਹਨੂੰ ਘਰੇ ਛੱਡ ਆਇਆ। ਹੁਣ ਕਿਰਨ ਦੀ ਹੋਣਾ ਲਾਇਆ ਥੋੜਾ ਟਾਈਮ ਤੋਂ ਬਾਅਦ ਦੁਕਾਨ ਬੰਦ ਹੈ ਇਹਨਾਂ ਦੀ। ਘਰੇ ਆ ਗਿਆ, ਡੈਡੀ ਹੁਣੀ ਉਹ ਕਿਤੇ ਕਿਸੇ ਦਾ ਪਤਾ ਲੈਣ ਵਾਸਤੇ ਗਏ ਨੇ ਤੇ ਸੰਦੀਪ ਫਿਰ ਇਕੱਲੀ ਘਰ ਸੀਗੀ। ਤੇ ਹੁਣ ਇੱਧਰ ਆ ਗਿਆ, ਭਾਜੀ ਹੁਣੀ ਤੇ ਆ ਗਏ ਸੀਗੇ। ਹਾਂ, ਹਰਗੁਣ ਸੁੱਤੀ ਹੈ? ਸੁੱਤੀ ਆ। ਮੰਮੀ ਹੁਣੀ ਆ ਗਏ ਆ, ਡੈਡੀ ਜੀ ਵੀ ਕਿਤੇ ਗਏ ਸੀਗੇ। ਹਨੀ ਭਾਜੀ ਹੁਣੀ ਆ ਗਏ ਕਿ ਨਹੀਂ?
ਹੂੰ।
ਅੱਛਾ ਅੱਛਾ। ਸਲੂਨ ਚੱਲੀਏ, ਸਵੇਰ ਦਾ ਸਲੂਨ ਹੀ ਨਹੀਂ ਗਏ, ਮੈਂ ਕੋਈ ਹਿਸਾਬ ਕਿਤਾਬ ਹੀ ਨਹੀਂ ਵੇਖਿਆ ਕਿੰਨੀ ਕੁ ਸੇਲ ਹੋਈ, ਕੀ ਹਿਸਾਬ ਕਿਤਾਬ ਕੀ ਨਹੀਂ। ਆਪਣੇ ਸਲੂਨ ਦੇ ਨਾਲ ਹੀ ਫਰਸ਼ ਪੈ ਗਿਆ, ਵੇਖੋ ਇੱਧਰ ਫਰਸ਼ ਪਾਤਾ ਹੈ ਅੰਕਲ ਹੋਣਾ ਨੇ। ਯਾਰ ਇਹ ਤਾਂ ਵਲਾ ਲਾਇਆ ਸਾਹਮਣੇ।
ਉਹ ਟਾਟਾ ਵਾ।
ਆਹੋ, ਆਹ ਤਾਂ ਮੇਰਾ ਆ ਤੇ ਆਹ ਕਿਹਦਾ ਹੈ?
ਪਾਪੀ ਤੇ।
ਕਿਹੜੀ ਭਾਬੀ ਦਾ?
ਉਹ ਭਾਬੀ ਦਾ।
ਹਾਂ, ਭਾਬੀ ਦਾ ਹੈ, ਚੱਲ ਲੈ ਜਾ। ਮੰਮੀ ਲੱਗੇ ਆ ਰੋਟੀ ਖਾਣ ਲੱਗੇ ਆ। ਇੰਡੀਆ ਦੀ ਵੀ ਚੈਂਪੀਅਨ ਟਰੋਫੀ ਲੱਗੀ ਹੈ ਸ਼ੁਰੂ ਹੋਣ 19 ਤਰੀਕ ਨੂੰ।
ਹੂੰ।
19 ਤਰੀਕ ਨੂੰ ਪਹਿਲਾ ਮੈਚ ਹੈ।
ਇਹ ਚਟਨੀ ਬਣਾਉਣ ਲੱਗੇ ਜੋ?
ਚਟਣੀ ਮੈਂ ਕਿਹਾ ਬਣਾ ਲਈਏ ਆਪਣੀ ਮਰਜ਼ੀ ਦੀ ਅੱਜ।
ਅੱਛਾ, ਕੀ ਕੀ ਪਾਇਆ?
ਇਹ 'ਚ ਪਏ ਪਿਆਜ਼, ਇਹ 'ਚ ਪਏ ਪਾਈ ਚੁਕੰਦਰ ਆ ਵੀ, ਇਹ 'ਚ ਪਾਈਆਂ ਮਿਰਚਾਂ, ਇਹ 'ਚ ਪਾਇਆ ਅਦਰਕ, ਇਹਦੇ 'ਚ ਪਾਏ ਆਵੇ ਮੂੰਗਰੇ, ਇਹ 'ਚ ਪਾਇਆ ਧਨੀਆ, ਇਹਦੇ 'ਚ ਪਾਇਆ, ਖਲੋ ਜਾ, ਜਿੰਨਾ ਚਿਰ ਵੈਰਾਈਟੀ ਨਾ ਦਿਖੂ ਤਾਂ ਓਨਾ ਚਿਰ ਕਿੱਦਾਂ ਦਿਖੀ ਤੇ ਹੀ ਉਹ ਕਿੱਥੇ ਚਲ ਗਈ।
ਹੂੰ। ਅੱਛਾ। ਅੱਛਾ। ਹੂੰ। ਅੱਛਾ।
ਇਹ 'ਚ ਪਾਇਆ ਪੁਦੀਨਾ, ਆਵੇ ਆਹ ਵੀ ਪੁਦੀਨਾ।
ਹੂੰ।
ਇਹ 'ਚ ਪਾਉਣ ਲੱਗੇ ਆਂ। ਪਰੇ ਹੋ ਜਾ, ਪਰੇ ਪਰੇ ਹੋ ਜਾ।
ਹਰਗੁਣ ਕੀ ਕਰਨ ਲੱਗੀ ਲੱਗੇ?
ਹੱਥ ਹੁਣ ਬਸ ਖਾਣ ਦੇ।
ਹਰਗੁਣ ਨੇ ਪੁਦੀਨਾ ਖਾਣਾ ਈ ਓ।
ਮਿਰਚ ਬੜੀ, ਲੈ ਖਾ ਲਾ ਥੋੜਾ, ਲੈ ਖਾ ਲਾ। ਨਹੀਂ ਕੌੜਾ, ਇਹ ਨਹੀਂ ਕੌੜਾ, ਇਹ ਨਹੀਂ ਕੌੜਾ, ਨਹੀਂ ਨਾ ਕੌੜਾ। ਹੂੰ।
ਆਹੋ, ਧਨੀਆ ਖਾ ਲਾ ਤੂੰ, ਖਾ ਲਾ ਧਨੀਆ। ਡੰਡੇ ਤੇ ਸਾਜ ਨਾਲ ਨੱਚਣ ਡਈ ਏ।
ਇਹ ਕਿ ਮੈਂ ਢੋਲ ਵਜਾਉਣ ਡਿਆ। ਏਦਾਂ ਦੀ ਚਟਣੀ ਤਿਆਰ ਹੋਈ ਲਾਲ ਸੁਰਖ।
ਤੁਹਾਨੂੰ ਵਧੀਆ ਲੱਗੀ?
ਮੈਨੂੰ ਤੇ ਬਹੁਤ ਸਵਾਦ। ਆਹ ਥਾਂ ਮੈਂ ਕਿਹਾ ਚੱਲ ਲੱਗਦੇ ਪਲਾਟ ਵਿੱਚ ਹਲਦੀ ਲਾ ਲੈਂਦੇ ਹਾਂ। ਇੱਧਰ ਨਾਲ ਨਾਲ ਇਹ ਸਾਰਾ 3-4 ਦਿਨ ਹੋ ਗਏ ਖਾਪਦਿਆਂ, ਜਿੰਨਾ ਕੁ ਹੁੰਦਾ ਹੌਲੀ ਹੌਲੀ ਲੱਗਾ ਰਹਿੰਦਾ। ਨਹੀਂ ਸਾਊ ਸਹੀ ਹੋਇਆ। ਆਹ ਗੋਡਿਆਂ ਗਾਡਿਆਂ ਕੁਛ ਥੋੜ੍ਹੀ ਜਿਹੀ ਵੱਟ ਪੁੱਟ ਸਹੀ ਕੀਤੀ ਹੈ।
ਨਾ ਤੂੰ ਸਾਫ਼ ਨਾ ਕਰ, ਤੂੰ ਆ ਜਾ, ਮੈਨੂੰ ਪਤਾ ਤੂੰ ਪਾੜ ਦੇਣਾ।
ਇੱਧਰ ਆਇਆ ਹਰਗੁਣ, ਚੱਲ ਇੱਧਰ।
ਮੰਮਾ ਨੂੰ ਕਹਿ ਦੋ ਨਾ, ਕਹੋ ਮੈਂ ਸਾਫ਼ ਕਰਦਾ ਹੈ, ਕਹਿ ਦੇ।
ਉਹ ਲਾਤਾ ਹੀ ਉਹ ਵੇ।
ਪਹਿਲੋਂ ਦਾ ਹੀ ਲੱਥਾ ਸੀ।
ਨਹੀਂ ਲਾਤਾ, ਲਾਤਾ ਇਹਨੇ ਲਾਇਆ ਹੁਣੇ।
ਜੇ ਹਰਗੁਣ ਇਹਨੂੰ ਲਾਇਆ ਨਾ ਤੈਨੂੰ ਕੁੱਟ ਪੈ ਜਾਣੀ ਓ।
ਲੱਭਾ ਨਹੀਂ ਨਾ, ਲੱਭਿਆ ਨਹੀਂ ਨਾ।
ਨਾ।
ਆ ਹੁਣ ਲਾਇਆ ਜਿਹੜਾ ਪੀਸ।
ਕਿੰਨੇ ਦਿਨਾਂ ਦਾ ਵਾ।
ਨਹੀਂ ਨਹੀਂ, ਤੂੰ ਰਹਿਣ ਦੇ, ਤੂੰ ਸਾਫ਼ ਨਾ ਕਰ, ਤੂੰ ਇੱਧਰ ਆ ਜਾ।
ਚੱਲ ਬਸ ਹੋ ਗਿਆ ਸਾਫ਼, ਆ ਜਾ ਹੁਣ।
ਚੱਲ ਆ ਜਾ।
ਆ ਜਾ, ਆ ਜਾ ਇੱਧਰ। ਅੱਖੇ ਥੋੜੀ ਲੱਗਣਾ ਹੈ।
ਹਰਗੁਣ, ਟੋਫੀ ਦੇ ਦੇ, ਟੋਫੀ ਦੇ ਦੇ ਮੈਨੂੰ। ਹੈਂ? ਕਹਿੰਦੀ ਗੰਦਾ ਹੁੰਦਾ ਵਾ। ਗੰਦੀ ਹੁੰਦੀ ਆ ਤੇ ਫਿਰ ਤੂੰ ਕਿਉਂ ਖਾਣੀ ਆ?
ਕੈਮਰੇ ਦੀ ਇੱਕ ਉਹ ਲੜੀ ਲੱਤ ਜੀ ਟੁੱਟ ਗਈ।
ਅੱਛਾ, ਉਹਦੇ ਆਹੋ ਵਿੱਚ ਆਪੇ।
ਸੈੱਲ ਪਾਇਆ ਨਾ, ਇਹ ਲਾਉਣ ਲੱਗੇ ਤੇ ਪਤਾ ਨੀ ਐਵੇਂ ਟੁੱਟ ਪਈ ਆ, ਮੈਂ ਲੱਗਾ ਵੀ ਨੀ ਕਿਤੇ।
ਅੱਛਾ।
ਪਤਾ ਨੀ ਕਿੱਦਾਂ ਦੋ ਤਿੰਨ ਟੁੱਟੇ ਹੋ ਗਏ, ਜੁੜੀ ਨਹੀਂ ਉਹ।
ਹਾਂ, ਟਾਈਮ ਪੀਸ ਦੇਖ, ਪੱਤੀ ਜੀ ਟੁੱਟ ਗਈ।
ਉਹ ਪਈ ਓ।
ਜੋੜੀ ਜਾਊਗੀ ਸ਼ਾਇਦ ਫੈਵੀਕਵਿਕ ਨਾਲ ਇਹਦੀ।
ਤਿੰਨ ਟੁੱਟ ਗਏ।
ਹਾਂ, ਮੈਨੂੰ ਦੇ ਦੇ ਪੋਫੀ, ਦੇ ਦੇ। ਕਿਉਂ?
ਪਾਠ ਕਰ।
ਚਾ ਪਾਠ ਕਰ, ਸਤਿਨਾਮ ਵਾਹਿਗੁਰੂ ਬੋਲ।
ਇਹਨੂੰ ਮੈਨੂੰ ਫੜਾਈ।
ਮੈਂ ਕਿਹਾ ਮੈਨੂੰ ਦੇ ਦੇ, ਕਹਿੰਦੀ ਗੰਦੀ ਹੁੰਦੀ ਆ।
ਚਲੋ ਪਾਠ ਕਰੋ।
ਚਾ ਪਾਠ ਕਰੋ।
ਸਤਨਾਮ
ਅੱਗੋਂ।
ਚੌਂਕੜੀ ਮਾਰ ਕੇ ਕਰੋ ਨਾ, ਬਹਿ ਕੇ, ਬਹਿ ਕੇ ਚੌਂਕੜੀ ਮਾਰ।
ਚੌਂਕੜੀ ਮਾਰ ਕੇ ਕਰ, ਥੱਲੇ ਬਹਿ ਕੇ, ਥੱਲੇ ਬਹਿ ਕੇ ਚੌਂਕੜੀ ਮਾਰ ਕੇ ਕਰ।
ਏਦਾਂ
ਚੱਲ ਕਰ।
ਸਤਨਾਮ।
ਨਹੀਂ, ਚੁੱਪ ਕਰਕੇ ਕਰੀ ਦੀ।
ਨਹੀਂ, ਚੁੱਪ ਕਰਕੇ ਕਰੀਦਾ ਸਤਨਾਮ ਵਾਹਿਗੁਰੂ।
ਸਤਨਾਮ।
ਵਾਹਿਗੁਰੂ ਸਾਹਿਬ ਜੀ,
ਸਾਜੀ ਜਾਓ, ਸਾਜੀ ਜਾਓ।
ਵਾਹਿਗੁਰੂ
ਵਾਹਿਗੁਰੂ।
ਗੁਰੂ ਗਰੀਬ ਨਵਾਜ। ਸਿਰ ਢੱਕ ਕੇ ਚੱਲ ਚੱਲ।
ਸਿਰ ਢੱਕ ਕੇ ਚੌਂਕੜੀ।
ਗੁਰੂ ਗਰੀਬ ਨਵਾਜ, ਬੋਲ ਸਤਨਾਮ ਸ੍ਰੀ
ਸਤਨਾਮ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਏਦਾਂ ਏਦਾਂ ਰਹਿਣ ਦੇ ਤੂੰ।
ਤੂੰ ਪਾਲਾ, ਤੂੰ ਪਾਲਾ।
ਨਹੀਂ, ਸਿਰ ਢੱਕ ਕੇ।
ਨਹੀਂ, ਬਾਬਾ ਵੀ ਢੱਕਦਾ ਹੁੰਦਾ, ਬਾਬਾ ਵੀ ਢੱਕਦਾ ਹੁੰਦਾ।
ਜਬ ਬੋਲ ਵਾਹਿਗੁਰੂ ਸਤਨਾਮ।
ਵਾਹਿਗੁਰੂ ਸਾਹਿਬ ਜੀ। ਸਿੱਧੀ ਪੜਨਾ ਆ, ਪਾਸੋਂ ਸਿੱਧਾ ਹੁੰਦਾ। ਹਾਂ, ਵਾਹਿਗੁਰੂ ਏਕ ਓੰਕਾਰ, ਉਦਾਂ ਹੀ।
ਉਹਨੇ ਆਪਣੇ ਹਿਸਾਬ ਨਾਲ ਪੜ੍ਹਨੀ।
ਸਤਨਾਮ ਵਾਹਿਗੁਰੂ ਸਾਹਿਬ ਜੀਓ।
ਬੋਲ।
ਸਤਨਾਮ।
ਵਾਹਿਗੁਰੂ ਸਾਹਿਬ ਜੀ।
ਤੂੰ ਪਾਲਾ,
ਚਲੋ ਆ ਮੈਂ ਸਤਨਾਮ ਸ੍ਰੀ ਵਾਹਿਗੁਰੂ ਜੀ।
ਥੱਲੇ ਨਹੀਂ ਨਾ ਰੱਖੀਦਾ।
ਚਾ ਮੱਥਾ ਟੇਕ ਦੇ ਬਾਬਾ ਜੀ ਨੂੰ।
ਤੂੰ ਪਾਲਾ ਤੂੰ।
ਨਹੀਂ, ਮੈਨੂੰ ਦੇ ਦੇ ਖਾਣ ਨੂੰ। ਹਰਗੁਣ, ਮੈਨੂੰ ਦੇ ਦੇ ਟੋਫੀ।
ਨਹੀਂ, ਕੱਟ ਗਿਆ, ਕੱਟ ਗਿਆ।
ਹੈਂ? ਗਾਚ ਗਈ ਆ? ਓਏ, ਉਹ ਪਈ ਆ। ਲਿਆ ਮੈਨੂੰ ਦੇ ਦੇ।
ਗੱਦਾ ਦਵਾ ਗੱਦਾ, ਗੱਦਾ ਦਵਾ,
ਹੈਂ? ਗੰਦੀ ਹੁੰਦੀ ਆ? ਖਾਈ ਦੀ ਨਹੀਂ? ਕਿਉਂ?
ਗੱਦਾ ਦਵਾ। ਓਏ ਓਏ, ਮੈਂ ਗੱਦਾ ਚੰਗਾ, ਗੱਦਾ ਚੰਗਾ,
ਕਹਿੰਦੀ ਮੰਜੇ ਤੇ ਚੱਲ ਜਾ।
ਗੱਦਾ ਚੰਗਾ,
ਆਹ ਚੱਲ ਜਾਣੀ।
ਗੱਦਾ ਦਵਾ।
ਨਹੀਂ, ਫੇਰ ਤੂੰ ਕਿਉਂ ਖਾਨੀ ਆ ਜੇ ਗੰਦੀ ਆ ਤੇ ਟੋਫੀ?
ਚੱਲ ਪੜੋ ਪਾਠ, ਪਾਠ ਪੜੋ।
ਚੱਲ ਮੈਂ ਨੀ ਵੀਡੀਓ ਬਣਾਉਣੀ ਹੁਣ, ਚੱਲੀ ਆਂ।
ਭੂਤਾ ਵਾ, ਅੱਡੇ ਭੂਤਾ ਵਾ,
ਕਿੱਥੇ? ਭੂਤ ਵਾ? ਕਿੱਥੇ?
ਅੱਡੇ ਭੂਤਾ ਵਾ।
ਹਾਏ, ਨਾ ਜਾਵਾਂ? ਮੈਂ ਨੀ ਜਾਣਾ, ਮੈਨੂੰ ਡਰ ਲੱਗਦਾ ਹੈ।
ਜਾ ਜਾ, ਅਗੂ ਖਾ ਲਾ, ਮੰਮਾ ਖਾ ਲਾ, ਖਾ ਜਾ,
ਹਾਏ, ਮੈਂ ਨੀ ਜਾਣਾ, ਮੈਨੂੰ ਡਰ ਲੱਗਦਾ ਈ।
ਬਲੀ ਆ ਜਾ, ਆ ਜਾ, ਖਾ ਲਾ, ਮੰਮਾ ਖਾ ਲਾ।
ਮੈਂ ਨਹੀਂ ਜਾਣਾ ਹਰਗੁਣ, ਮੈਨੂੰ ਡਰ ਲੱਗਦਾ ਹੀ, ਬੜਾ ਡਰ ਲੱਗਾ ਈ।
ਜਾ ਉੱਥੇ ਛੱਡਿਆ ਮੰਮੀ ਨੂੰ, ਮੰਮੀ ਨੂੰ ਡਰ ਲੱਗਣ ਡਿਆ, ਤੂੰ ਛੱਡਿਆ ਨਾਲ ਜਾ ਕੇ।
ਹੈਂ? ਕੀ ਕਹਿਣੀ ਆ?
ਛੱਡਿਆ, ਉਂਗਲ ਫੜ ਲੈ ਹਾਂ ਹਰਗੁਣ ਦੀ।
ਮੈਨੂੰ ਡਰ ਲੱਗਦਾ ਈ ਹਰਗੁਣ।
ਹੱਥ ਖਾ ਜਾ ਹਜੂ।
ਮੈਂ ਨਹੀਂ ਜਾਣਾ।
ਖਾ ਜਾ।
ਆਏ ਆ। ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਦਾ ਵਾ, ਮੈਨੂੰ ਡਰ ਲੱਗਦਾ ਵਾ, ਮੈਨੂੰ ਡਰ ਲੱਗਦਾ ਈ।
ਮੈਂ ਖਾ ਜਾ ਖਾਓ।
ਹਾਏ।
ਕੀ ਆਂਦੀ ਆ?
ਗਾਣਾ ਬੋਲਣ ਦੀ ਆ।
ਕੀ ਆਂਦੀ?
ਜਦੋਂ ਝਾਕੇ ਖੋਲਦੇ।
ਅੱਛਾ, ਜੇ ਝਾਕੇ ਖੁੱਲਦੇ ਨੇ ਉਦੋਂ ਤਾਲੇ ਲੱਗਦੇ ਨੇ। ਫੇਰ ਫੇਰ ਬੋਲੋ।
ਚਾਚੇ ਖੁੱਦੇ ਨੇ ਸਹੀ ਨੰਦੇ ਨੇ।
ਕਿੱਦਾਂ ਬੋਲ ਰਹੀ?
ਹਰਗੁਣ ਨੱਚ, ਨੱਚੋ, ਨੱਚ ਬਿਲੇ ਨੱਚ।
ਨੱਚੋ ਨੱਚੋ ਨੱਚੋ।
ਉਹ ਮੱਥਾ ਟੇਕਣ ਦੇ। ਟਿੱਡੂ ਨੱਚ। ਹਰਗੁਣ ਤੂੰ ਵੀ ਡਾਂਸ ਕਰ, ਫੇਰ ਤੇਰੇ ਨਾਲ ਕਰੂਗਾ।
ਹਾਂ, ਡਾਂਸ ਕਰੋ।
ਡਾਂਸ ਕਰੋ, ਡਾਂਸ ਕਰੋ। ਤੂੰ ਡਰਦੀ ਆ ਉਹਦੇ ਕੋਲ? ਉਹਦੇ ਨਾਲ ਡਾਂਸ ਹੀ ਕਰ ਲਾ। ਆ ਜਾ, ਡਾਂਸ ਹੀ ਕਰੀਏ। ਚੱਲ ਡਾਂਸ ਕਰ, ਨੱਚ ਨੱਚ ਟਿੱਡੂ।
ਉਹ ਤੇਰੇ।
ਨੱਚੋ ਨੱਚੋ ਨੱਚੋ।
ਇੱਧਰ ਓਏ ਨੱਚਣ ਦਿਆ ਈ ਓ। ਹਰਗੁਣ ਤੂੰ ਵੀ ਨੱਚ, ਤੂੰ ਵੀ ਨੱਚ, ਉਹ ਖੁਸ਼ ਹੀ ਬੜਾ ਏ। ਧਿਆਨ ਨਾਲ ਮਸ਼ੀਨ ਨਾ ਮਰਵਾ ਲਈ, ਮਸ਼ੀਨ ਨਾ ਮਰਵਾ ਲਈ ਟਿੱਡੂ।
ਆਹ ਹਾਥੀ ਦੇ ਦੇ ਇਹਨੂੰ।
ਚੱਲ ਡਾਂਸ ਕਰ ਹਰਗੁਣ, ਤੂੰ ਵੀ ਨਾਲ ਨੱਚੂਗਾ ਉਹ ਵੀ। ਗਿੱਧਾ ਪਾਓ, ਗਿੱਧਾ ਪਾ ਦੋ, ਕਲੈਪਿੰਗ ਕਰ ਦੋ।
ਦੇ ਹਨੂ।
ਦੇ ਦੇ, ਦੇ ਦੇ ਕਾਕੇ ਨੂੰ। ਉਹ ਬਲੂਨ ਮੰਗਣ ਦਿਆ ਈ।
ਮੰਮੀ।
ਚੱਲ ਡਾਂਸ ਕਰ, ਉੱਠ ਕੇ ਨੱਚ ਕੇ ਵਿਖਾ ਦੇ, ਡਾਂਸ ਹੀ ਕਰਕੇ ਵਿਖਾ।
ਇੱਥੇ ਇੱਕ ਚਿੱਟਾ ਜਿਹਾ ਪਿਆ ਸੀ, ਇਹਦਾ ਬਲੂਨ ਥੱਲੇ ਆ ਪਿਆ।
ਉਹ ਵੀ ਡਾਂਸ ਕਰਦੇ। ਚੱਲ ਦੋਵੇਂ ਡਾਂਸ ਕਰੋ। ਟਿੱਡੂ ਡਾਂਸ ਕਰ। ਹਰਗੁਣ ਡਰਦੀ ਦੇਖੋ, ਭਾਈ ਦੀ ਅੱਗੇ ਲੱਗ।
ਹਰਗੁਣ ਤੂੰ ਵੀ ਨੱਚ ਪੁੱਤ, ਨੱਚ।
ਚਲੋ ਆਓ ਚੱਲੀਏ ਹੁਣ।
ਚੱਲ ਡਾਂਸ ਕਰ ਦੋ। ਆਈ ਉਹ ਤੇਰੀ, ਉਹ ਤੇਰੀ, ਉਹ ਲੈ ਕਿੰਨਾ ਖੁਸ਼ ਹੁੰਦਾ ਈ ਉਹ ਤੇਰੀ ਓਏ।
ਕਰਦਾ ਡਾਂਸ ਲੈ।
ਚਲੋ ਓਏ ਓਏ, ਜਦੋਂ ਲੰਮੇ ਪੈ ਗਿਆ ਬੜਾ ਖੁਸ਼ ਹੋਣ ਡਿਆ ਓਏ, ਤੇ ਪੂਰਾ ਮੈਂ ਉਹਨੂੰ ਦਹੀਂ ਉਂਗਲਾਂ ਘਿਓ ਜਾਣਾ ਵੀ ਦਹੀਂ ਉਂਗਲਾਂ।
ਹਾਂ,
ਕਹਿੰਦੀ ਸਾਡੇ ਘਰ ਕਾਕਾ ਆਇਆ ਵੀ ਆ ਬਤਾਓ ਵੀ ਸਾਡੇ ਘਰ ਕਾਕਾ ਆਇਆ ਹੈਂ।
ਬੜਾ ਖੁਸ਼ ਹੋਇਆ ਨਾ ਆ ਕੇ।
ਕਹਿੰਦੀ ਮੈਨੂੰ, ਕਹਿੰਦੀ ਉਹਨੂੰ ਛੱਡ ਦੇ ਵੀ ਖੇਡਣ ਦੇ।
ਆਹੋ,
ਹਾਂ,
ਚੱਲ ਡਾਂਸ ਕਰ, ਵੇਖ ਡਾਂਸ ਕਿੰਨਾ ਸੋਹਣਾ ਕਰਦਾ।
ਉਹ ਇਹਨੂੰ ਮੈਂ ਛੱਡ ਆਊਂਗਾ ਯਾਰ, ਰਹਿਣ ਦੇ ਯਾਰ, ਬੜਾ ਆਰੇ ਲੱਗਾ ਯਾਰ। ਉਹ ਮੇਰੀ ਕੁੜੀ ਕਹਿੰਦੀ ਇਹਨੂੰ ਇੱਥੇ ਰਹਿਣ ਦੇ, ਛੱਡ ਦੇ ਕਹਿੰਦੀ।
ਅੰਦਰ ਚੱਲੀਏ।
ਅੰਦਰ ਚੱਲੀਏ।
ਉਹਨੂੰ ਆਵਾਜ਼ ਦੇ ਨਾ।
ਆਓ ਇਹ ਆ ਗਏ।
ਡਿੱਗਣਾ ਪਈ, ਡਿੱਗਣਾ ਪਈ।
ਉਹ ਚਾਚੂ ਚੱਲੇ ਈ।
ਓਏ ਚਾਚੀ ਚੱਲੇ
ਉਹ ਖੇਡਣ ਦੇ ਦੋਵੇਂ।
ਇੱਧਰ
ਫੇਰ ਚੱਲ ਗਿਆ ਅੰਦਰ।
ਇੱਧਰ। ਗੁਰੂਆ ਬੜਾ ਮਾਹੌਲ ਬਣਿਆ ਰਹਿਣ ਦਾ ਯਾਰ, ਇਹ ਮਾਂ ਤੇਰੇ ਤੇ ਆਇਆ ਵਾ। ਉਹ ਮਾਂ ਤੇ ਆਇਆ ਸਾਡੇ ਘਰ, ਤੈਨੂੰ ਛੱਡ ਆਵਾਂਗੇ ਭਰਾ।
ਗਾਣਾ ਸੁਣਾ ਦੇ, ਤਾਲੇ ਲੱਗਦੇ ਕਿਸ ਤਰ੍ਹਾਂ? ਕਿਹੜਾ ਝਾਕੇ ਖੋਲਦੇ ਨੇ?
ਏਦਾਂ ਦੇ ਖਾਣੇ।
ਝਾਕੇ ਖੋਲਦੇ ਨੇ ਕਿੱਦਾਂ ਬੋਲਦੀ ਹਰਗੁਣ?
ਚਾਚੇ ਖੁਦ ਨੇ।
ਤੇ ਤਾਲੇ ਲੱਗਦੇ ਨੇ।
ਚਾਚੇ ਖੁਦ ਨੇ।
ਉਹ ਤੇ ਉਹਦੇ ਨਾਲ ਕੋਈ ਟਿਕਣ ਨਹੀਂ ਡਈ ਕੁੜੀ ਦੇ। ਚੜ ਗਿਆ ਠੰਡ ਨਾ ਵਾਲੀ ਹੋ ਜਾ ਉੱਤੇ ਹੁਣ।
ਮੇਰਾ ਮੁੰਡਾ
ਬਸ ਪਾ ਲਈਏ।
ਇਹ ਮੁੰਡਾ ਮਾ।
ਨਹੀਂ, ਮੇਰਾ ਮੁੰਡਾ ਵਾ।
ਤੇ ਪਰਾਂ ਕਰਾ।
ਮੇਰਾ ਮੁੰਡਾ ਵਾ। ਨਹੀਂ, ਮੇਰਾ ਵਾ।
ਕਹਿ ਹੱਥ ਪਰਾਂ ਕਰ ਲੋ, ਕਹਿ ਕਹਿ ਕਹਿ, ਤੂੰ ਕਹਿ ਨਾ, ਉੱਠ ਕੇ ਕਹਿ ਨਾ, ਕਹਿ ਹੱਥ ਪਰਾਂ ਕਰ ਲੋ।
ਕਿ ਪਰੇ ਕਰ।
ਕਹਿ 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 ਹੱਥ ਪਰਾਂ ਕਰ ਲੋ। ਕਹਿ ਕਹਿ ਹੱਥ ਪਰਾਂ ਕਰ ਲੋ। ਕਮੇ ਆ ਪਾਪਾ ਕਿੱਦਾਂ ਜਾਂਦੀ ਵੀ ਜਾਨ ਲੈ ਜਰਾ ਇਹਦੀ।
ਡਿੱਗਦੀ ਵੀ ਕਿੱਡੀ ਛੇਤੀ ਆ।
ਹਾਂ, ਸੱਟ ਪਾਈ ਵਾਲੇ।
ਉੱਠ।
ਚੱਲ ਪਰਾਂ ਜਾ ਹੁਣ ਸੁਣੀਏ। ਨੀਨੀ ਆ ਗਈ ਹੁਣ ਮੈਨੂੰ ਹੈ। ਜੱਫੀ ਪਾ ਲਈ ਹੈ ਕਿ ਮੰਮਾ ਨੇ ਪਾਲਾ? ਮੈਂ ਪਛੀ ਪਾਲਾ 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 ਪਾਲਾ। ਆਪੇ ਤੇ ਕਿਹਾ ਹੀ ਆਪੇ।
ਪਹਿਲੋਂ ਆਪੇ ਕਹਿ ਦਿੰਦੀ ਸੀ, ਬੜੀ ਤੇਜ਼ ਦੀ। ਹਾਏ ਹਾਏ,
ਹਾਏ, ਡਿੱਗਦੀ
ਉਹ ਡਿੱਗਣਾ ਮੈਂ
ਹੱਥ ਵੱਜ, ਹੱਥ ਵੱਜ ਗਏ।
ਬੜਾ ਵਾ ਹਨਾ, ਸੱਟ ਨਾ ਲਵਾ ਲਈ।
ਸੱਟ ਨੂੰ ਵਾਲੀ ਕਿਤੇ।
ਜਾਣ ਕੇ ਵੇਖ ਕਿੰਨੇ ਪਖੰਡ ਕਰਦੀ ਹੈ।
ਓਏ,
ਲੈ ਹੁਣ ਪੀੜ ਹੋਈ?
ਲੈ ਲੈ, ਕੁਛ ਨਹੀਂ। ਦਾਦੀ ਨੇ ਮੰਨ ਲਿਆ ਪਾਪਾ, ਦਾਦੀ ਨੇ ਮੰਨ ਲਿਆ ਪਾਪਾ।
ਮੰਨ ਲਾ ਨਹੀਂ ਤੇ ਮੈਂ ਮੰਨ ਲੈਣਾ ਈ।
ਆ ਜਾ ਆ ਜਾ ਆ ਜਾ, ਪਛੀ ਪਾਲਾ, ਛੇਤੀ ਪਾਲਾ ਨਾ ਤੂੰ, ਪਾਲਾ ਪਛੀ ਪਾਲਾ, ਇੰਨਾ ਟਾਈਮ ਨਾ ਲਾ। ਹਾਂ ਹਾਂ, ਕਾ ਪਾਪਾ ਮੇਰਾ।
ਇਹ ਪਾਪਾ।
ਹਾਂ, ਕਾ ਨਹੀਂ ਮੇਰਾ ਆ ਪਾਪਾ।
ਤੂੰ ਪਰੇ ਹਟ, ਮੇਰਾ ਵਾ। ਓ।